ਵਾਹ ਤੁਹਾਨੂੰ ਆਇਆ ਕਾ ਅਸਲੀ ਕਿ ਉਹ ਸੋਸ ਐਸਸ ਵੀ ਫਰੋਟ ਵਗਣ ਬੈਨਾ ਸਕੋਰਟੀ ਪਹੁੰਚੇ ਹੋਏ ਹੈ ਚੈਕ ਇਨ ਕੀਤੀ ਜਾ ਰਹੀ ਖੁੱਦ ਅ ਬਨਸਪੋਰਟ ਦੇ ਤੋਂ ਕੰਚ ਰਿਹਾ ਇਸ ਪੂਰੇ ਜਿਹੜੀ ਚਾਹੂਗਾ ਉਹ ਉਸੇ ਜਾਰੀ ਹੈ ਤਾਂ ਸਹੀ ਸਿੱਖੀ ਦੇ ਸਕੋ ਮੱਸੇ ਨੂੰ ਜੇ ਹੀ ਦੇਗਾ ਇੱਧਰ ਕੋਈ ਜਿਸ ਨਾਲ ਤੁਹਾਡੇ ਨਾਲ ਕੋਈ ਤਾਂ ਇੰਟਰਵਿਊ ਕਰ ਸਕਦੇ ਜਿਹੜੇ ਨਸ਼ਾ ਕਰਨ ਵਾਲੇ ਮਿਲ ਸਕਦੇ ਨੇ ਤੇ ਇੱਥੇ ਆ ਕੇ ਮੈਂ ਇਹੀ ਸਿਵਲ ਕਪੜੇ ਜੀ ਆ ਕੇ ਦਿਖਣਾ ਚਾਹੁੰਦਾ ਸੀ ਵੀ ਤਾਂ ਕਿ ਪਤਾ ਨਾ ਲੱਗੇ ਇਹਨਾਂ ਨੂੰ ਤੇ ਇੱਥੇ ਇਸ ਤੇ ਅਸੀਂ ਲਗਾਤਾਰ ਇਸ ਤੇ ਰੱਖਾਂਗੇ ਇਸ ਸੀਰੀਜ਼ ਦਬਸ਼ ਰੱਖਾਂਗੇ ਤਾਂ ਕਿ ਜੇ ਕੋਈ ਜਿਹੜਾ ਅਨਸਰ ਇੱਥੇ ਆ ਕੇ ਕੋਈ ਨਸ਼ਾ ਨੂੰਸ਼ਾ ਕਰਦਾ ਉਹਨਾਂ ਨੂੰ ਪੜ ਸਕੀਏ ਉਹ ਵਿਚੇ ਨਾਲ ਨੂੰ ਪੜ ਸਕੀਏ ਜਿਹੜਾ ਕੋਈ ਨਸ਼ਾ ਕਰਦੇ ਉਹਨਾਂ ਨੂੰ ਪਤਾ ਖੁੱਲ੍ਹ ਸਕਦਾ ਸਰ ਇਹ ਬਿਲਡਿੰਗ ਕਿਹੜੀ ਹੈਗੀ ਹੈ ਇਹ ਵਾਲੀ ਇਹ ਰਾਇਸਿਕ ਬਿਲਡਿੰਗ ਹੈ ਰਾਇਸਿਕ ਭਵਨ ਹੈ ਇਹ ਦਸਾਂਡੇ ਨਾਲ ਬਿਲਡਿੰਗ ਦਸਾਂਡੇ ਨਾਲ ਹੈ ਇਹ ਆਪਣਾ ਇਸ ਦੇ ਮਾੜੀ ਹਾਲਤ ਦੇ ਵਿੱਚ ਪਈ ਪਈ ਹੈ ਬਸੇ ਸਾਰੇ ਪਾਸੇ ਓਪਨ ਹੈ ਤੇ ਓਪਨ ਜਗ੍ਹਾ ਦੇ ਵਿੱਚ ਇਹ ਇਹੋ ਜਿਹਾ ਅਨਸਰ ਕੋਈ ਨਾ ਕੋਈ ਆ ਕੇ ਇਹਨਾਂ ਕੋਈ ਗਲਤ ਹਰਕਤ ਕਰਦੇ ਆ ਕੋਈ ਨਿਸ਼ਨਿਸ਼ੇ ਦਾ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਇੱਥੇ ਸਾਡੀ ਲਗਾਤਾਰ ਨਿਗਰ ਉਹਗੀ ਫੜਾਂਗੇ ਬਾਕੀ ਸਾਰੇ ਪਾਸੇ ਵੀ ਨਿਗਰ ਸਰ ਸਰ ਕੱਲ ਵੀ ਕੱਲ ਵੀ ਇੱਥੇ ਹਾਂ ਜਿਹੜੇ ਇੱਥੋਂ ਦੋ ਤਿੰਨ ਜਣੇ ਇੱਥੇ ਫਿਰਦੇ ਸੀਗੇ ਉਹ ਗਏ ਭੱਜ ਕੇ ਤੇ ਕੋਈ ਨਹੀਂ ਜਿਹੜੇ ਨਸ਼ਾ ਕਰਦੇ ਆ ਆਪਾਂ ਉਹਨਾਂ ਬੰਦਿਆਂ ਨੂੰ ਵੀ ਆਪਾਂ ਮੁੱਖ ਧਾਰਾ 'ਚ ਲੈ ਕੇ ਆਉਣਾ ਹੈ ਤਾਂ ਕਿ ਉਹ ਨਸ਼ੇ ਛੱਡਣ ਤੇ ਉਹਨਾਂ ਨੂੰ ਕੋਈ ਨਾ ਕੋਈ ਆਪਾਂ ਡਾਕਟਰ ਦੀ ਸਹਾਇਤਾ ਦਈਏ ਤੇ ਐਵੇਂ ਹੀ ਜਿਹੜੇ ਕੋਈ ਦਸ਼ਾ ਇਹਨਾਂ ਨੂੰ ਵੇਚਣ ਵਾਲੇ ਆ ਉਹਨਾਂ ਤੇ ਵੀ ਆਪਾਂ ਐਕਸ਼ਨ ਲੈਣਾ ਵੀ ਇਹਨਾਂ ਨੂੰ ਵੇਚਣ ਦੇ ਸਕਣ ਤੇ ਆਪਣੀ ਨੌਜਵਾਨੀ ਸਰ ਇਹ ਦੱਸਿਆ ਜਾ ਰਿਹਾ ਕਿ ਤੇ ਆਸ-ਪਾਸ ਕਾਫੀ ਨਸ਼ਾ ਜਿਹੜਾ ਉਹ ਵਿਕਦਾ ਕੱਲ ਵੀ ਇੱਕ ਨੌਜਵਾਨ ਜਿਹੜਾ ਉਹ ਇੱਥੇ ਨਸ਼ੇ ਦੀ ਹਾਲਤ ਵਿੱਚ ਪਾਇਆ ਗਿਆ ਸੀਗਾ ਜਿਸ ਦੀ ਵੀਡੀਓ ਵੀ ਵਾਇਰਲ ਹੋ ਗਈ ਦੇਖੋ ਦੇਖੋ ਜਿਹੜਾ ਕਿਸੇ ਪਾਸੇ ਨਸ਼ਾ ਨਹੀਂ ਮਿਲ ਰਿਹਾ ਜਿਵੇਂ ਸਾਡੇ ਵੱਲੋਂ ਸਖਤੀ ਕੀਤੀ ਗਈ ਹੈ ਰੋਕਿਆ ਗਿਆ ਹੈ ਸਾਰੇ ਪਾਸਿਓ ਇਹ ਕੋਸ਼ਿਸ਼ ਤਾਂ ਕਰਦੀ ਹੈ ਜੀ ਕਿਤੇ ਨਾ ਕਿਤੇ ਜਿਹੜਾ ਨਸ਼ੇੜੀ ਹੈ ਇਹਨਾਂ ਨੂੰ ਸਾਡੇ ਵੱਲੋਂ ਇਹੀ ਅਪੀਲ ਹੈ ਸਾਰੇ ਇਹਨਾਂ ਦੇ ਮਾਪੇ-ਬਾਪ ਨੂੰ ਇਹਨਾਂ ਨੂੰ ਵੀ ਆਪਣਾ ਇਲਾਜ ਕਰਾਉਣ ਸਾਡੇ ਸਾਡੇ ਕੋਲ ਹਣ ਸਾਨੂੰ ਅਪਰੋਚ ਕਰ ਤਾਂ ਅਸੀਂ ਇਹਨਾਂ ਨੂੰ ਇਲਾਜ ਵਾਸਤੇ ਇਹਨਾਂ ਦੀ ਮਦਦ ਕਰਦਾ ਕਿ ਦਾਖਲ ਕਰਾਉਣ 'ਚ ਮਦਦ ਕਰਾਂਗੇ ਦਵਾਈਆਂ ਲੈਣ 'ਚ ਮਦਦ ਕਰਾਂਗੇ ਹੁਣ ਸਰ ਰਾਜ ਸਿਕ ਭਾਉਨ ਤੁਸੀਂ ਵੀ ਪਹੁੰਚੇ ਹੋ ਕੋਈ ਗਸ਼ਤ ਵਗੈਰਾ ਹੁਣ ਇੱਥੇ ਲਗਾਈ ਜਾਵੇਗੀ ਕਿਉਂਕਿ ਤੁਹਾਡੇ ਸਾਹਮਣੇ ਹੀ ਇੱਥੋਂ ਨਸ਼ੇੜੀ ਜਿਹੜੇ ਭੱਜ ਕੇ ਗਏ ਆ ਜੀ ਨਾ ਬਿਲਕੁਲ ਗਸ਼ਤ ਲਾਈ ਦਿਓ ਮੇਰੇ ਆਉਣ ਦਾ ਮਕਸਦ ਹੀ ਇੱਥੇ ਤਾਂ ਇਹ ਹੀ ਹੈ ਵੀ ਜਿਹੜਾ ਮੈਨੂੰ ਆਵਦੇ ਤੌਰ ਤੇ ਪਤਾ ਲੱਗ ਸਕੇ ਫਰਸਟ ਹੈਂਡ ਇਨਫੋਰਮੇਸ਼ਨ ਮਿਲ ਕੁ ਲਾਵੇ ਇਸ ਤੋਂ ਬਾਅਦ ਇਸੇ ਲਗਾਤਾਰ ਇੱਥੇ ਜਗਾ ਰੱਖਾਂਗੇ ਤੇ ਇਹਹੀ ਕੰਮ ਸਾਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿੱਤਾ ਗਿਆ ਵੀ ਤਾਂ ਕਿ ਇਹ ਆਈ ਜਿਹੜਾ ਆਮ ਨਸ਼ਾ ਨਾ ਕਿਸੇ ਨੂੰ ਮਿਲੇ ਤੇ ਉਹ ਬੰਦਿਆਂ ਦੀ ਆਪਾਂ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਆਪਾਂ ਨਸ਼ਾ ਛਡਾਊ ਕੇਂਦਰ ਚ ਓਟ ਸੈਂਟਰਸ ਦੇ ਵਿੱਚ ਉੱਥੇ ਉਹਨਾਂ ਦਾ ਦਵਾਈ ਦਵਾਈਏ ਤੇ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰ ਸਰ ਬਿਨਾਂ ਸਕਿਉਰਿਟੀ ਤੋਂ ਹੁੰਦਾ ਨਹੀਂ ਜਿੰਨੀ ਮੇਰੇ ਦੂਰ ਤੋਂ ਪੁਲਿਸ ਜਦੋਂ ਆਉਂਦੀ ਹੈ ਤੇ ਪੁਲਿਸ ਵਿਜੀਬਲ ਹੁੰਦੀ ਹੈ ਜਦੋਂ ਵਰਦੀ ਚ ਤੇ ਇੱਥੇ ਤਾਂ ਮੈਂ ਪਿੱਛੇ ਜਿਹੜਾ ਇਕੱਲਾ ਆਇਆ ਤਾਂ ਕਰਕੇ ਮੈਨੂੰ ਫਰਸਟ ਹੈਂਡ ਦੀ ਇਨਫੋਰਮੇਸ਼ਨ ਮਿਲੇ ਤਾਂ ਕਿ ਦੂਰੋਂ ਆਉਂਦਾ ਪਤਾ ਨਹੀਂ ਲੱਗਦਾ ਕਿ ਪੁਲਿਸ ਅਫਸਰ ਹੈ ਸੋ ਇਹੋ ਜੇ ਹੋਰ ਵੀ ੱਡੇਗੇ ਜੀ ਖੰਡਰ ਜਿਹੜੇ ਬਣੇ ਉੱਥੇ ਵੀ ਨਸ਼ਾ ਚੱਲਦਾ ਜੀ ਦੇਖੋ ਪਿੱਛੇ ਅਸੀਂ ਐਵੇਂ ਇੱਕ ਜਗ੍ਹਾ ਤੇ ਇਨਫੋਰਮੇਸ਼ਨ ਆਈ ਸੀ ਇਮੀਡੀਏਟ ਉਸ ਤੇ ਐਕਸ਼ਨ ਲੈਂਦੇ ਹੋਏ ਅਸੀਂ ਉੱਥੋਂ ਮੁੰਡਾ ਇੱਕ ਨਸ਼ਾ ਕਰਦਾ ਹੋਇਆ ਫੜਿਆ ਸੀ ਤੇ ਉਸ ਨੂੰ ਜਾਂਟ ਇਹ ਸੈਕਸ਼ਨ ਤਹਿਤ ਅਸੀਂ ਉਸ ਨੂੰ ਦਾਖਲ ਕਰਾਇਆ ਤੇ ਉਹਦਾ ਹਾਲ ਚੱਲ ਰਿਹਾ ਠੀਕ ਹੈ ਸਰ